ਗੋਬਰ ਦੇ ਦੇਖ ਸਕਦੇ ਹੋ ਵੀ ਅਸੀਂ ਦੀਪਕ ਤਿਆਰ ਕੀਤੇ ਨੇ ਤੇ ਇਹ ਜਿਹੜੇ ਦੀਪਕ ਬਣਾਏ ਨੇ, ਇਹਦੇ 'ਚ ਅਸੀਂ ਹਵਨ ਸਮੱਗਰੀ ਜਿਹੜੇ ਸਾਡੇ ਘਰ ਦਾ ਵਾਤਾਵਰਣ ਸ਼ੁੱਧ ਕਰਦੀ ਹੈ, ਜਟਾਮਾਸੀ, ਪੀਲੀ ਸਰਸੋਂ, ਲੋਬਾਨ, ਗੂਗਲ, ਇੱਦਾਂ ਦੀਆਂ ਅਸੀਂ ਜਿਹੜੇ ਪਦਾਰਥ ਨੇ ਉਹ ਇਹਦੇ 'ਚ ਮਿਸ਼ਰਣ ਪਾਇਆ ਹੋਇਆ। ਅਗਰ ਬੰਦੇ ਇੰਨਾ ਕੀ ਕੰਮ ਉਰੇ ਵੀ ਕਰ ਲੈਣ ਵੀ ਅਗਰ ਉਹ ਸੋਲਾਂ ਸੋਲਾਂ ਘੰਟੇ ਕੰਮ ਕਰਦੇ ਨੇ ਤਾਂ ਡਾਲਰ ਆਪਣੇ punjab ਦੇ ਵਿੱਚ ਵੀ ਹੋ ਸਕਦੇ ਨੇ। ਅਸੀਂ ਚਾਹੁੰਦੇ ਹਾਂ ਵੀ ਜਿਹੜਾ ਗਊਮੂਤਰ ਹੈ ਤੇ ਗੋਬਰ ਹੈ, ਉਹ ਤੋਂ ਵੀ ਇੱਕ ਕਿਸਾਨ ਨੂੰ ਇਨਕਮ ਜਿਹੜੀ ਹੈਗੀ ਉਹ ਜਨਰੇਟ ਹੋਵੇ। ਵੀ ਐਮਾਜ਼ੋਨ ਜਾਂ ਆਪਾਂ ਫਲਿੱਪਕਾਰਟ ਦੀ ਗੱਲ ਕਰਦੇ ਹਾਂ ਤਾਂ ਆਹੀ ਲੱਕੜ ਜਿਹੜੀ ਹੈਗੀ ਹੈ ਉਹ ਵੀ ਚੰਗੇ ਪੈਸਿਆਂ ਦੇ ਵਿੱਚ ਵਿਕ ਰਹੀ ਹੈ। ਆਹੀ ਜਿਹੜਾ ਦੀਪਕ ਹੈਗਾ ਉਹ ਪੰਜ ਤੋਂ ਸੱਤ ਰੁਪਏ ਦੇ ਵਿੱਚ ਵਿਕ ਰਿਹਾ ਹੈ।
ਸਤਿ ਸ਼੍ਰੀ ਅਕਾਲ, ਤੁਸੀਂ Hamdard Tv ਦੇਖ ਰਹੇ ਹੋ, ਮੈਂ ਹਾਂ ਅਮਨਦੀਪ ਸਿੰਘ ਚੰਗ। Punjab ਦਾ ਨੌਜਵਾਨ ਰੋਜ਼ਗਾਰ ਦੀ ਭਾਲ ਦੇ ਵਿੱਚ ਵਿਦੇਸ਼ਾਂ ਦੀ ਧਰਤੀ ਦੇ ਵੱਲ ਕੂਚ ਕਰਦਾ ਹੋਇਆ ਲਗਾਤਾਰ ਦਿਖਾਈ ਦੇ ਰਿਹਾ ਹੈ। ਔਰ ਆਪਾਂ ਬੀਤੇ ਸਮੇਂ ਦੀ ਗੱਲ ਕਰੀਏ ਤਾਂ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਵੱਲੋਂ ਭਾਰਤ ਨਿਰਭਰ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ ਔਰ ਇਸ ਦੇ ਤਹਿਤ ਫਿਲਹਾਲ ਉਪਰਾਲਾ ਤਾਂ ਸਰਕਾਰ ਦੇ ਵੱਲੋਂ ਕੋਈ ਨਜ਼ਰ ਨਹੀਂ ਆ ਰਿਹਾ, ਪਰ ਬਹੁਤ ਸਾਰੇ ਨੌਜਵਾਨ ਨੇ, ਬਹੁਤ ਸਾਰੇ ਲੋਕ ਨੇ ਜਿਹੜੇ ਪੁਰਾਤਨ ਸਮੇਂ ਦੇ ਵਿੱਚ ਜਿੱਥੇ ਆਪਾਂ ਗੋਬਰ ਨੂੰ ਜਲ ਪਦਾਰਥ ਵਸਤੂ ਕਹਿੰਦੇ ਸੀਗਾ, ਉਹਦੇ ਆਧਾਰ ਦੇ ਉੱਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅੱਜ ਦੇ ਯੁੱਗ ਦੇ ਵਿੱਚ ਤਿਆਰ ਕੀਤੀਆਂ ਜਾ ਰਹੀਆਂ ਨੇ। ਤਸਵੀਰਾਂ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ। ਇਹ ਤਸਵੀਰਾਂ ਸ਼ਾਇਦ ਤੁਸੀਂ ਮਿੱਟੀ ਦੇ ਮਿੱਟੀ ਦੇ ਦੁਆਰਾ ਤਿਆਰ ਕੀਤੀਆਂ ਗਈਆਂ ਚੀਜ਼ਾਂ ਦੇ ਰੂਪ ਵਿੱਚ ਦਿਖੀਆਂ ਹੋਣਗੀਆਂ, ਪਰ ਇਹ ਮਿੱਟੀ ਦੀਆਂ ਨਹੀਂ ਹੈ, ਇਹ ਗੋਬਰ ਤੋਂ ਤਿਆਰ ਕੀਤੀਆਂ ਗਈਆਂ ਨੇ ਇਹ ਚੀਜ਼ਾਂ ਔਰ ਬੜੀ ਹੀ ਮਾਰਕੀਟ ਦੇ ਵਿੱਚ ਇਸ ਚੀਜ਼ ਦੀ ਮੰਗ ਵੱਧ ਰਹੀ ਹੈ। ਔਰ ਜਿਹੜੇ ਵੀ ਨੌਜਵਾਨ, ਜਿਹੜੇ ਸਾਡੇ ਵੀਰ ਜਾਂ ਕਿਸਾਨ ਪਿੰਡਾਂ ਤੋਂ ਬਿਲੋਂਗ ਕਰਦੇ ਨੇ, ਖਾਸ ਕਰਕੇ ਇਹ ਚੀਜ਼ ਬਹੁਤ ਹੀ ਲਾਹੇਵੰਦ ਹੋ ਸਕਦੀ ਹੈ ਜਿਨ੍ਹਾਂ ਦੇ ਕੋਲੋਂ ਜੇਕਰ ਕੋਈ ਉਹ ਫਾਰਮਿੰਗ ਕੰਮ ਕਰਦਾ ਹੈ ਜਾਂ ਡੇਅਰੀ ਦਾ ਕੰਮ ਕਰਦਾ ਹੈ ਤਾਂ ਬਹੁਤ ਸਾਰਾ ਗੋਬਰ ਹੈ ਜਿਹਨੂੰ ਵੇਸਟ ਦੇ ਰੂਪ ਦੇ ਵਿੱਚ ਅ, ਇਸਤੇਮਾਲ ਕਰ ਦਿੰਦਾ ਹੈ, ਵੇਸਟ ਕਰ ਦਿੰਦਾ ਹੈ। ਪਰ ਇਸ ਗੋਬਰ ਨੂੰ ਵੇਸਟ ਕਰਨ ਦੀ ਲੋੜ ਨਹੀਂ ਹੈ, ਇਸ ਤੋਂ ਬਹੁਤ ਸਾਰੀਆਂ ਚੀਜ਼ਾਂ ਤਿਆਰ ਹੋ ਸਕਦੀਆਂ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮਿੱਟੀ ਦੇ ਦੀਵੇ। ਜਿਸ ਤਰ੍ਹਾਂ diwali ਦਾ ਤਿਉਹਾਰ ਆ ਰਿਹਾ ਹੈ, ਮਿੱਟੀ ਦੇ ਦੀਵੇ ਬਹੁਤ ਅ, ਲੋਕ ਵਰਤਦੇ ਨੇ। ਅ, ਜਿਸ ਵੇਲੇ ਦੀਪਮਾਲਾ ਹੁੰਦੀ ਹੈ ਤਾਂ ਮਿ- ਇਹ ਇਸ ਗੋਬਰ ਦੇ ਤਿਆਰ ਕੀਤੇ ਗਏ ਦੀਵਿਆਂ ਨੂੰ ਵੀ ਤੁਸੀਂ ਉਪਯੋਗ ਕਰਕੇ ਇਸ ਦੀ ਅ, ਜਿਹੜੇ ਹੈ ਆਪਣੇ ਘਰ ਦੇ ਵਿੱਚ ਇਸ ਦੀ ਦੀਪਮਾਲਾ ਕਰ ਸਕਦੇ ਹੋ। ਨਾਲ ਦੀ ਨਾਲ ਲੱਕੜ ਜਿਹੜੀ ਹੈ, ਇੱਕ ਅ, ਚਾਲੀ ਤੋਂ ਪੰਤਾਲੀ ਹਜ਼ਾਰ ਰੁਪਏ ਖਰਚ ਕੇ ਇੱਕ ਮਸ਼ੀਨ ਅ, ਅ, ਆ ਰਹੀ ਹੈ ਮਾਰਕੀਟ ਦੇ ਵਿੱਚ। ਮਸ਼ੀਨ ਦੇ ਦੁਆਰਾ ਇੱਕ ਲੱਕੜ ਤਿਆਰ ਕੀਤੀ ਜਾ ਰਹੀ ਹੈ ਔਰ ਜਿਹੜੀ ਇਹ ਕੋਸਟ ਹੈ, ਢਾਈ ਰੁਪਏ ਕੋਸਟ ਕਰਦੀ ਹੈ। ਅ, ਉਹ ਆਪਣੀ ਮਿਹਨਤ ਲਗਾ ਲਓ ਜਾਂ ਗੋਬਰ ਦੀ ਅ, ਜਿੰਨੀ ਵੀ ਜੇ ਕੋਈ ਬੰਦਾ ਕੰਮ ਕਰੇਗਾ ਤਾਂ ਉਹਦੀ ਢਾਈ ਰੁਪਏ ਕੋਸਟ ਆਵੇਗੀ ਔਰ ਪੰਜ ਰੁਪਏ ਦੇ ਵਿੱਚ ਜਿਹੜੀ ਤੁਸੀਂ ਲੱਕੜ ਹੈ, ਇਹ ਸੇਲ ਮਾਰਕੀਟ ਦੇ ਵਿੱਚ ਹੋ ਰਹੀ ਹੈ। ਔਰ ਅ, ਜਿਹੜੀ ਇੱਕ ਮਸ਼ੀਨ ਹੈ ਉਹਦਾ ਅ, ਕਾਫੀ ਇੱਕ ਦਿਨ ਦੇ ਵਿੱਚ ਜੇਕਰ ਦਸ ਘੰਟੇ ਮਸ਼ੀਨ ਚਲਾਓਗੇ ਤਾਂ ਦੋ ਕੁਇੰਟਲ ਦੇ ਆਸ-ਪਾਸ ਜਿਹੜੀ ਲੱਕੜ ਹੈ ਉਹ ਤਿਆਰ ਕਰ ਸਕਦੀ ਹੈ। ਮਤਲਬ ਕਿਤੇ ਨਾ ਕਿਤੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅੱਜ ਦੇ ਯੁੱਗ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਵੀ ਇਸ ਤੋਂ ਸੇਧ ਲੈਣ ਦੀ ਲੋੜ ਹੈ। ਕਿਤੇ ਨਾ ਕਿਤੇ ਜੇਕਰ ਅ, ਬਹੁਤ ਸਾਰੇ ਤੁਸੀਂ ਪੈਸੇ ਨਹੀਂ ਖਰਚ ਕਰਨਾ ਚਾਹੁੰਦੇ, ਘੱਟ ਬਜਟ ਦੇ ਵਿੱਚ ਆਪਣਾ ਕੋਈ ਬਿਜ਼ਨਸ ਪਲਾਨ ਕਰਨਾ ਚਾਹੁੰਦੇ ਹੋ, ਖਾਸ ਕਰਕੇ ਤੁਸੀਂ ਵੀ ਅ, ਪਿੰਡ ਤੋਂ ਬਿਲੋਂਗ ਕਰਦੇ ਹੋ, ਪਿ- ਅ, ਪਿੰਡ ਦੇ ਵਿੱਚ ਤੁਸੀਂ ਖਾਸ ਤੌਰ ਤੇ ਦੇਖਿਆ ਹੋਵੇਗਾ ਸਾਡੀਆਂ ਮਾਵਾਂ ਭੈਣਾਂ ਅ, ਜਿਹੜੀਆਂ ਨੇ ਹਜੇ ਵੀ ਪਾਥੀ ਦਾ ਇਸਤੇਮਾਲ ਕਰਦੇ ਆ। ਬਿਲਕੁਲ ਉਸੇ ਤਰੀਕੇ ਦੇ ਨਾਲ ਬਹੁਤ ਸਾਰੀਆਂ ਮਾਰਕੀਟ ਦੇ ਵਿੱਚ ਅ, ਮਸ਼ੀਨਾਂ ਉਪਲਬਧ ਨੇ ਜਿਨ੍ਹਾਂ ਅ, ਜਿਹੜੇ ਗੋਬਰ ਦੀ ਵਰਤੋਂ ਕਰਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਆ ਚੀਜ਼ਾਂ ਨੇ ਉਹ ਤਿਆਰ ਹੋ ਸਕਦੀਆਂ ਨੇ ਔਰ ਲੱਕੜ ਤਿਆਰ ਹੋ ਸਕਦੀ ਹੈ। ਲੱਕੜ ਇਹ ਸੰਸਕਾਰ ਦੇ ਲਈ ਵੀ ਇਸ ਦੀ ਡਿਮਾਂਡ ਕਾਫੀ ਹੈ। ਉਸ ਤੋਂ ਬਾਅਦ ਅ, ਜਦੋਂ ਆਪਾਂ ਘਰ ਦੇ ਵਿੱਚ ਜਿਸ ਤਰ੍ਹਾਂ ਪਾਥੀ ਦੀ ਅ, ਵਰਤੋਂ ਕਰਦੇ ਹਾਂ, ਕਿਉਂਕਿ ਗੋਬਰ ਨੂੰ ਜਿਹੜਾ ਹੈ ਜਲ ਅ, ਗੋਬਰ ਨੂੰ ਜਿਹੜਾ ਹੈ, ਮਾਫ ਕਰਨਾ, ਗੋਬਰ ਨੂੰ ਆਪਾਂ ਅ, ਜਿਹੜਾ ਹੈ ਜਲ ਪਦਾਰਥ ਮੰਨਦੇ ਹਾਂ। ਸਾਡੀਆਂ ਅ, ਮਾਤਾਵਾਂ ਭੈਣਾਂ ਇਸ ਨੂੰ ਪਾਥੀ ਦੇ ਰੂਪ ਦੇ ਵਿੱਚ ਬਹੁਤ ਅ, ਅ, ਦਹਾਕਿਆਂ ਤੋਂ ਨੂੰ ਕਈ ਸਦੀਆਂ ਤੋਂ ਇਸਤੇਮਾਲ ਕਰਦੀਆਂ ਆ ਰਹੀਆਂ ਨੇ। ਬਿਲਕੁਲ ਇਸੇ ਤਰੀਕੇ ਦੇ ਨਾਲ ਗੋਬਰ ਦਾ ਅੱਜ ਇਸਤੇਮਾਲ ਕਰਕੇ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਆਪਣਾ ਰੋਜ਼ਗਾਰ ਚਲਾ ਸਕਦੇ ਨੇ। ਔਰ ਲੱਕੜ ਜਿਹੜੀ ਹੈ ਮਾਰਕੀਟ ਦੇ ਵਿੱਚ ਇਸ ਦੀ ਕੀਮਤ ਜਿਹੜੀ ਹੈ ਪੰਜ ਰੁਪਏ ਕਿਲੋ ਹੈ। ਔਰ ਬਹੁਤ ਸਾਰੀਆਂ ਮੂਰਤੀਆਂ ਨੇ, ਮੂਰਤੀਆਂ ਵੀ ਆਪਣੇ ਦਰਸ਼ਕਾਂ ਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਤੁਸੀਂ ਅਨੁਮਾਨ ਨਹੀਂ ਲਗਾ ਸਕਦੇ ਕਿ ਇਹ ਜਿਹੜੀਆਂ ਮੂਰਤੀਆਂ ਨੇ ਇਹ ਮਿੱਟੀ ਦੀਆਂ ਹੋਣਗੀਆਂ ਜਾਂ ਫਿਰ ਗੋਬਰ ਤੋਂ ਤਿਆਰ ਕੀਤੀਆਂ ਜਾ ਸਕਣਗੀਆਂ, ਕੋਈ ਵੀ ਇਸ ਦਾ ਅੰਦਾਜ਼ਾ ਨਹੀਂ ਲਗਾ ਸਕਦਾ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਪਰਾਲਾ ਕੀਤਾ ਜਾ ਰਿਹਾ ਹੈ। ਮੇਰੇ ਨਾਲ ਇਸ ਗਊਸ਼ਾਲਾ ਦੇ ਪ੍ਰਬੰਧਕ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਸਰ, hamdard tv ਤੇ ਤੁਹਾਡਾ ਸਵਾਗਤ ਹੈ।
Hamdard T V ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਦੀਪਾਵਲੀ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ। ਜਿੰਨੇ ਵੀ ਹਮਦਰਦ ਨਾਲ ਜੁੜੇ ਹੋਏ ਇਸ ਸਮੇਂ ਦਰਸ਼ਕ ਦੇਖ ਰਹੇ ਨੇ, ਅਸੀਂ ਸੈਕਟਰ ਪੰਤਾਲੀ ਗਊਸ਼ਾਲਾ ਦੇ ਵਿੱਚ ਖੜ੍ਹੇ ਹਾਂ ਅਤੇ ਉਹ ਅਸੀਂ ਪਿਛਲੇ ਅੱਠ ਵਰਸ਼ਾਂ ਤੋਂ ਇੱਕ ਹਜ਼ਾਰ ਪੰਜਾਹ ਗਊਆਂ ਦੀ ਉਰੇ ਦੇਖ ਰੇਖ ਜਿਹੜੀ ਹੈਗੀ ਹੈ ਉਹ ਕਰਦੇ ਆ ਰਹੇ ਹਾਂ।
ਤੇ ਸਾਡਾ ਇਸ ਵਾਰ ਦਾ ਮਕਸਦ ਹੈਗਾ ਜਿਹੜਾ ਲੋਕਲ ਫॉर ਵੋਕਲ ਦਾ ਸਾਡੇ ਮਾਨਨੀय ਪ੍ਰਧਾਨ ਮੰਤਰੀ ਜੀ ਨਾਰਾ ਦਿੰਦੇ ਆ, ਉਹਦੇ ਤਹਿਤ ਅਸੀਂ ਇੱਕ ਤਾਂ ਆਹ ਗੋਬਰ ਦੇ ਦੇਖ ਸਕਦੇ ਹੋ ਵੀ ਅਸੀਂ ਦੀਪਕ ਤਿਆਰ ਕੀਤੇ ਨੇ, ਤੇ ਇਹ ਜਿਹੜੇ ਦੀਪਕ ਬਣਾਏ ਨੇ ਇਹਦੇ 'ਚ ਅਸੀਂ ਹਵਨ ਸਮੱਗਰੀ ਜਿਹੜੇ ਸਾਡੇ ਘਰ ਦਾ ਵਾਤਾਵਰਣ ਸ਼ੁੱਧ ਕਰਦੀ ਹੈ, ਜਟਾਮਾਸੀ, ਪੀਲੀ ਸਰਸੋਂ, ਲੋਬਾਨ, ਗੂਗਲ, ਇੱਦਾਂ ਦੀਆਂ ਅਸੀਂ ਜਿਹੜੇ ਪਦਾਰਥ ਨੇ ਉਹ ਇਹਦੇ 'ਚ ਮਿਸ਼ਰਣ ਪਾਇਆ ਹੋਇਆ। ਤੇ ਸਾਡੇ ਵੱਲੋਂ ਗਊਸ਼ਾਲਾ ਸੈਕਟਰ ਪੰਤਾਲੀ ਵੱਲੋਂ ਨਿਸ਼ੁਲਕ ਉਪਹਾਰ ਦਿੱਤਾ ਜਾ ਰਿਹਾ। ਤੇ ਦੂਜੀ ਗੱਲ ਅਸੀਂ ਇਹ ਕਹਿਣਾ ਚਾਹਾਂਗੇ ਵੀ ਜਿੰਨੇ ਵੀ ਆਪਣੇ ਇਸ ਸਮੇਂ ਲੋਕਾਂ ਦੇ ਕੋਲ ਕਾਰੋਬਾਰ ਦੀ ਥੋੜ੍ਹੀ ਦਿੱਕਤ ਹੈ, ਜਿੰਨਾ ਆਪਣੇ ਕਿਸਾਨ ਭਾਈ ਨੇ ਉਹ ਜਿਹੜੇ ਵੀ ਦੇਸੀ ਗਊਆਂ ਰੱਖਦੇ ਨੇ, ਉਹ ਉਹਨਾਂ ਦਾ ਜਿਹੜਾ ਦੇਸੀ ਗਊਆਂ ਦਾ ਦੇਖੋ ਹਰ ਦੁੱਧ ਵਾਸਤੇ ਸਾਰੇ ਹੀ ਪਾਲਦੇ ਸੀ। ਸਾਡਾ ਮਕਸਦ ਹੈ ਗੋਬਰ ਦਾ ਪ੍ਰਚਾਰ ਕਰਨਾ ਵੀ ਆਹ ਗੋਬਰ ਜਿਹੜਾ ਹੈਗਾ ਇੱਕੋ ਹੀ ਪ੍ਰਾਣੀ ਜਿਹੜਾ ਹੈ ਪ੍ਰਮਾਤਮਾ ਨੇ ਧਰਤੀ ਤੇ ਬਣਾਇਆ ਜਿਹਦਾ ਮਲ ਮੂਤਰ ਜਿਹੜਾ ਹੈ ਉਹ ਸਾਰਾ ਦਾ ਸਾਰਾ ਉਪਯੋਗ 'ਚ ਆਉਂਦਾ, ਉਹ ਹੈਗੀ ਸਾਡੀ ਗਊ ਮਾਤਾ। ਜਿਹੜੇ ਬੰ ਮਤਲਬ ਕਿ ਕਿਸਾਨ ਨੇ ਜਿਹੜੇ ਦੇਸੀ ਗਊਆਂ ਰੱਖਦੇ ਨੇ, ਉਹ ਦੁੱਧ ਦਾ ਉਹਦਾ ਦੇਖੋ ਇਸ ਸਮੇਂ ਦੀ ਜਿਹੜੀ ਵੈਲਿਊ ਹੈ, ਪਹਿਲਾਂ ਤਾਂ ਵਿਦੇਸ਼ੀ ਗਊਆਂ ਦੇ ਦੁੱਧ ਦੀ ਵੈਲਿਊ ਹੁੰਦੀ ਸੀ, ਇੱਕ ਸਮੇਂ ਉਹ ਵੀ ਸੀਗਾ ਜਦੋਂ ਵੀਹ ਕੁ ਰੁਪਏ ਕਿਲੋ ਦੁੱਧ ਵਿਕਦਾ ਸੀਗਾ ਗਊਆਂ ਦਾ। ਅੱਜ ਡਿਮਾਂਡ ਪੂਰੇ ਭਾਰਤ ਦੇ ਵਿੱਚ ਜਿਹੜੀ ਹੈਗੀ ਹੈ ਦੇਸੀ ਗਊਆਂ ਦੇ ਦੁੱਧ ਦੀ ਹੈ, ਉਹ ਅੱਸੀ ਤੋਂ ਪਚਾਸੀ ਰੁਪਏ, ਤੁਸੀਂ ਆਨਲਾਈਨ ਜਾ ਕੇ ਦੇਖੋਗੇ ਵੀ ਤੁਹਾਨੂੰ ਨੱਬੇ ਨੱਬੇ ਰੁਪਏ ਕਿਲੋ ਵੀ ਦੁੱਧ ਵਿਕ ਰਿਹਾ ਹੈ। ਤੇ ਸਾਡਾ ਇੱਕ ਗਊਆਂ ਦੇ ਜਿਹੜਾ ਗੋਬਰ ਦਾ ਪ੍ਰਚਾਰ ਹੈ ਵੀ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਗੋਬਰ ਹੈ ਔਰ ਤੇ ਗਊਮੂਤਰ ਹੈ ਦੇਸੀ ਗਊਆਂ ਦਾ, ਉਹ ਵੀ ਜਿਹੜਾ ਹੈ ਉਹ ਉਪਯੋਗ 'ਚ ਆਵੇ। ਤੇ ਜਿਹੜੇ ਵੀ ਕਿਸਾਨ ਭਰਾ ਨੇ ਜਿਨ੍ਹਾਂ ਨੇ ਗਊਆਂ ਰੱਖੀਆਂ ਹੋਈਆਂ, ਉਹ ਦੁੱਧ ਤਾਂ ਉਹਨਾਂ ਦਾ ਸੇਲ ਕਰਦੇ ਕਰਦੇ ਨੇ ਤੇ ਉਹਨਾਂ ਦੇ ਗੋਬਰ ਦਾ ਜਿਹੜਾ ਹੈ ਉਹ ਵੀ ਉਹਦਾ ਸਦਉਪਯੋਗ ਕਰਨ, ਵੀ ਜਿੱਦਾਂ ਉਹਨਾਂ ਤੋਂ ਅਸੀਂ ਆਹ ਦੀਪਾਵਲੀ ਦੇ ਤਿਉਹਾਰ ਤੇ ਅਸੀਂ ਦੀਵੇ ਬਣਾ ਕੇ ਸੇਲ ਕਰ ਸਕਦੇ ਹਾਂ। ਇਹ ਦੀਵੇ ਤਾਂ ਦੇਖੋ ਦੀਪਾਵਲੀ ਦਾ ਤਿਉਹਾਰ ਹੈ, ਵੈਸੇ ਵੀ ਦੀਵੇ ਜਿਹੜੇ ਨੇ ਸਾਡੀ ਪੂਜਾ ਦੇ ਵਿੱਚ ਜਿਹੜੇ ਨੇ ਉਹ ਸ਼ਾਮਿਲ ਹੁੰਦੇ ਨੇ ਤੇ ਸਾਡੇ ਉਪਯੋਗ ਆਉਂਦੇ ਹੀ ਰਹਿੰਦੇ ਨੇ, ਹਰ ਸਾਲ ਇਹ ਚੱਲਣ ਵਾਲੀ ਉਹ ਚੀਜ਼ ਹੈ। ਦੂਜੀ ਸਾਡਾ ਇਹ ਅਸੀਂ ਗਊਮੂਤਰ ਜਿਹੜਾ ਅਰਕ ਹੈਗਾ ਉਹ ਤਿਆਰ ਕਰ ਰਹੇ ਹਾਂ। ਦੇਸੀ ਗਊਆਂ ਦਾ ਗਊਮੂਤਰ ਜਿਹੜਾ ਇਕੱਠਾ ਕਰਕੇ ਫਿਰ ਵਾਸ਼ਪੀਕਰਨ ਕਿਰਿਆ ਦੁਆਰਾ ਜਿੱਦਾਂ ਆਪਾਂ ਦੇਸੀ ਦਾਰੂ ਨਿਕਲਦੀ ਸੀ ਉੱਦਾਂ ਅਸੀਂ ਇਹਨੂੰ ਤਿਆਰ ਕਰ ਰਹੇ ਹਾਂ। ਇਹ ਵੀ ਮਾਰਕੀਟ ਦੇ ਵਿੱਚ ਜਿਹੜਾ ਇਹਦੀ ਬਹੁਤ ਚੰਗੀ ਵੈਲਿਊ ਹੈ ਤੇ ਲੋਕ ਜਿਹੜਾ ਇਹਦਾ ਉਪਯੋਗ ਕਰ ਰਹੇ ਨੇ ਤੇ ਲੋਕਾਂ ਨੂੰ ਬਹੁਤ ਜ਼ਿਆਦਾ ਇਹਦਾ ਲਾਭ ਹੈ। ਤੇ ਇਹ ਵੀ ਇੱਕ ਕਿਸਾਨਾਂ ਦੇ ਵਾਸਤੇ ਵੀ ਇੱਕ ਰੋਜ਼ਗਾਰ ਦਾ ਮਾਧਿਅਮ ਹੋ ਸਕਦਾ ਹੈ ਵੀ ਜਿਹੜੀ ਵੇਸਟ ਚੀਜ਼ ਹੈਗੀ ਹੈ ਵੀ ਗਊਮੂਤਰ ਹੈ ਉਹਨੂੰ ਇਕੱਠਾ ਕੀਤਾ ਜਾਵੇ, ਉਹਨੂੰ ਇਕੱਠਾ ਕਰੋਗੇ ਕਿਤੇ ਨਾ ਕਿਤੇ ਉਹ ਤੁਹਾਨੂੰ ਜਿਹੜਾ ਹੈਗਾ ਉਹ ਲਾਭ ਦੇਗਾ। ਤੀਜੀ ਜਿਹੜਾ ਅਸੀਂ ਗੋਬਰ ਦਾ ਉਪਯੋਗ ਕਰ ਰਹੇ ਹਾਂ ਉਹਦਾ ਅਸੀਂ ਬਣਾ ਰਹੇ ਨੇ ਆਹ ਲੱਕੜ ਦੇ, ਆਹ ਦੇਖ ਸਕਦੇ ਹੋ ਵੀ ਜਿੱਦਾਂ ਸਾਡੇ ਹਵਨ ਦੇ ਵਿੱਚ ਅਸੀਂ ਅੰਬ ਦੀ ਲੱਕੜ ਦਾ ਉਪਯੋਗ ਕਰਦੇ ਹਾਂ। ਜ਼ਿਆਦਾਤਰ ਘਰਾਂ ਦੇ ਵਿੱਚ ਜਿੰਨਾ ਸਾਡੇ ਪੂਜਾ ਪੱਧਤੀ ਦੇ ਵਿੱਚ ਹਵਨ ਜਿਹੜਾ ਬੜਾ ਪਵਿੱਤਰ ਮੰਨਿਆ ਗਿਆ, ਤੇ ਜਿਹੜਾ ਗਊ ਮਾਤਾ ਦਾ ਗੋਬਰ ਹੈ ਉਹਦੇ 'ਚ ਲਕਸ਼ਮੀ ਜੀ ਦਾ ਵਾਸ ਹੈਗਾ। ਤੇ ਅਸੀਂ ਸਾਰੇ ਤੁਹਾਡੇ ਦਰਸ਼ਕਾਂ ਨੂੰ, ਦੇਖਣ ਵਾਲਿਆਂ ਨੂੰ ਇਹੀ ਕਵਾਂਗੇ ਵੀ ਵੱਧ ਤੋਂ ਵੱਧ ਜਾਂ ਜਿੰਨੇ ਵੀ ਕਿਸਾਨ ਮਿੱਤਰ ਜਿਨ੍ਹਾਂ ਨੇ ਦੇਸੀ ਗਊਆਂ ਰੱਖੀਆਂ ਹੋਈਆਂ ਨੇ, ਉਹ ਉਹਨਾਂ ਦੇ ਗੋਬਰ ਦੇ ਨਾਲ ਇੱਕ ਵੱਡਾ ਰੋਜ਼ਗਾਰ ਜਿਹੜਾ ਹੈਗਾ ਉਹ ਵੀ ਸਥਾਪਿਤ ਕਰ ਸਕਦੇ ਹੈ। ਜਿੱਦਾਂ ਆਤਮ ਨਿਰਭਰ ਭਾਰਤ ਦੀ ਜਿਹੜੀ ਗੱਲ ਸਾਡੇ ਮਾਨਨੀय ਪ੍ਰਧਾਨ ਮੰਤਰੀ ਜੀ ਕਰਦੇ ਨੇ, ਉਹਦੇ ਤਹਿਤ ਜਿਹੜਾ ਇੱਕ ਗੋਬਰ ਹੈਗਾ, chandigarh ਵਰਗੇ ਸ਼ਹਿਰ ਦੇ ਵਿੱਚ ਅਸੀਂ ਹੈਗੇ ਆ, ਸਾਡੇ ਉਰੇ ਸਵੱਛ ਭਾਰਤ ਅਭਿਆਨ ਦੇ ਤਹਿਤ ਵੀ ਇਹ ਬਹੁਤ ਵੱਡੀ ਸਮੱਸਿਆ ਗੋਬਰ, ਕਿਉਂਕਿ ਉਰੇ ਆਸ-ਪਾਸ ਖੇਤੀ ਨਹੀਂ ਹੁੰਦੀ ਹੈਗੀ।
ਜੀ
ਤੇ ਅਸੀਂ ਚਾਹੁੰਦੇ ਹਾਂ ਵੀ ਇਹਦਾ ਜਿਹੜਾ ਸਦਉਪਯੋਗ ਹੈ, ਅਸੀਂ ਇੱਕ ਛੋਟਾ ਜਿਹਾ ਆਪਣੇ ਵੱਲੋਂ ਪ੍ਰਯਾਸ ਕੀਤਾ, ਅਸੀਂ ਆਦੀ ਇੱਕ ਮਸ਼ੀਨ ਲਾਈ ਹੈ। ਅਗਰ ਇਸੇ ਚੀਜ਼ ਦਾ ਇੱਕ ਕੋਈ ਵੱਡਾ ਪ੍ਰੋਜੈਕਟ ਲਾਇਆ ਜਾਵੇ ਤਾਂ ਪੁਰਾਣੇ ਆਪਾਂ ਜ਼ਮਾਨੇ 'ਚ ਕੀ, ਆਪਾਂ ਅੱਜ ਵੀ ਅਗਰ ਪਿੰਡਾਂ ਦੇ ਵਿੱਚ ਜਾਂਦੇ ਹਾਂ ਤਾਂ ਉੱਥੇ ਜਿਹੜਾ ਵੀ ਕ੍ਰਿਮੀਨੇਸ਼ਨ ਹੁੰਦਾ ਉਹ ਪਾਥੀਆਂ ਦੇ ਰਾਹੀਂ ਹੁੰਦਾ, ਉੱਥੇ ਜ਼ਿਆਦਾ ਲੱਕੜਾਂ ਦਾ ਉਪਯੋਗ ਨਹੀਂ ਹੁੰਦਾ। ਤੇ ਜਿੰਨੇ ਵੀ ਇਸ ਸਮੇਂ ਦੇ ਅਗਰ ਇਹਦੇ ਵੱਡਾ ਪਲਾਂਟ ਲਾਇਆ ਜਾਂਦਾ ਤੇ ਉੱਥੇ ਜਿਹੜਾ ਪਾਥੀਆਂ ਦਾ ਸਵਰੂਪ ਦਾ ਇਹਦਾ ਲੱਕੜ ਦਾ ਰੂਪ ਦਿੱਤਾ ਜਾਂਦਾ। ਤੇ ਲੱਕੜ ਅਗਰ ਉਹ ਕ੍ਰਿਮੀਨੇਸ਼ਨ ਦੇ ਵਿੱਚ ਉਪਯੋਗ ਕਰਦੇ ਨੇ, ਇੱਕ ਤਾਂ ਉਹਨਾਂ ਦੀ ਗੋਬਰ ਜਿਹੜਾ ਹੈਗਾ ਸਮੱਸਿਆ ਹੁੰਦੀ ਹੈ ਵੀ ਇਹਨੂੰ ਕਿੱਥੇ ਗੇਰਨਾ, ਇਹਨੂੰ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ ਕਿ ਜਗ੍ਹਾ ਹੋਣੀ ਚਾਹੀਦੀ ਹੈ, ਫਿਰ ਉਹਦਾ ਸਦਉਪਯੋਗ।
ਬਿਲਕੁਲ
ਇਹਦੀ ਇੱਕ ਛੋਟੀ ਜਿਹੀ ਮਸ਼ੀਨ ਆਉਂਦੀ ਹੈ, ਚਾਲੀ ਪੰਤਾਲੀ ਹਜ਼ਾਰ ਰੁਪਏ ਉਹਦੀ ਕੋਸਟ ਹੁੰਦੀ ਹੈ। ਜਿਹੜਾ ਇੱਕ ਛੋਟਾ ਕਿਸਾਨ ਹੈ ਉਹ ਉਹਨੂੰ ਲਗਾ ਕੇ ਤੇ ਇਹਦਾ ਮਾਰਕੀਟ ਜਿਹੜੀ ਵੈਲਿਊ ਹੈ ਪੰਜ ਤੋਂ ਸੱਤ ਰੁਪਏ ਕਿਲੋ ਇਹ ਚੀਜ਼ ਵਿਕਦੀ ਹੈ। ਜਿਹੜੇ ਇੰਧਨ ਦੇ ਰੂਪ 'ਚ ਵਿੱਚ ਕੋਈ ਵੀ ਇਹੋ ਜਿਹੇ ਮੰਨ ਲਓ ਕੋਈ ਕੱਪੜੇ ਰੰਗਣ ਵਾਲੇ ਨੇ, ਜਾਂ ਜਿੱਦਾਂ ਆਪਾਂ ਪੁਰਾਣੇ ਜ਼ਮਾਨੇ 'ਚ ਦੇਖਦੇ ਸੀ ਲੱਕੜਾਂ 'ਤੇ ਕਾਫੀ ਕੰਮ ਹੁੰਦਾ ਸੀ, ਹੁਣ ਵੱਡੇ ਵਿਆਹ ਸ਼ਾਦੀਆਂ ਦੇ ਵਿੱਚ ਵੀ ਇਹ ਲੱਕੜਾਂ ਉਪਯੋਗ ਹੁੰਦੀ ਹੈ, ਉੱਥੇ ਵੀ ਅਸੀਂ ਇਹਦਾ ਕਿਤੇ ਨਾ ਕਿਤੇ ਜਿਹੜਾ ਹੈਗਾ ਇਹਦਾ ਸਦਉਪਯੋਗ ਆਪਾਂ ਕਰ ਸਕਦੇ।
ਜੀ ਬਿਲਕੁਲ। ਔਰ ਸਾਥੀ ਜੀ, ਮੈਂ ਹੋਰ ਵੀ ਜਾਣਨਾ ਚਾਹਾਂਗਾ ਤੁਹਾਡੇ ਕੋਲ, ਜਿੱਦਾਂ ਤੁਸੀਂ ਹਿੰਦੂ ਧਰਮ ਦੀ ਗੱਲ ਕੀਤੀ ਕਿ ਬਹੁਤ ਮਹੱਤਤਾ ਹੈ ਦੇਸੀ ਗਊ ਦੇ ਮੂਤਰ ਦੀ ਲਗਾ ਲਈਏ ਜਾਂ ਫਿਰ ਗੋਬਰ ਦੀ ਲਗਾ ਲਈਏ, ਔਰ ਬਹੁਤ ਸਾਰੇ ਸਾਡੇ ਦਰਸ਼ਕ ਨੇ ਜਿਹੜੇ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਵੀ ਬੈਠੇ ਨੇ, ਔਰ ਬਹੁਤ ਸਾਰੇ ਨੌਜਵਾਨ ਪੀੜ੍ਹੀ ਹੈ ਜਿਹੜੀ ਵਿਦੇਸ਼ਾਂ ਦੀ ਧਰਤੀ ਵੱਲ ਰੁਖ ਕਰਦੀ ਹੈ, ਕਿਉਂਕਿ ਆਪਾਂ punjab ਦੀ ਗੱਲ ਕਰਦੇ ਹਾਂ ਤੇ ਬਹੁਤ ਸਾਰਾ ਰੋਜ਼ਗਾਰ ਹੈ, ਰੋਜ਼ਗਾਰ ਦੀ ਘਾਟ ਕਾਰਨ ਵਿਦੇਸ਼ਾਂ ਦੇ ਵੱਲ ਰੁਖ ਕਰਦੀ ਹੈ, ਔਰ ਨੌਜਵਾਨਾਂ ਦੇ ਲਈ ਵੀ ਇਹ ਉਪਰਾਲਾ ਜਿਹੜਾ ਵਧੀਆ ਤਰੀਕੇ ਨਾਲ ਕੰਮ ਕਰ ਸਕਦਾ ਹੈ।
ਇਹ ਬਿਲਕੁਲ ਜੀ, ਜਿਹੜੇ ਰੋਜ਼ਗਾਰ ਦਾ ਮਾਧਿਅਮ ਇੱਕ ਬਹੁਤ ਵੱਡਾ ਮਾਧਿਅਮ ਹੋ ਸਕਦਾ, ਜਿਹੜਾ ਵੀ ਦੇਖੋ ਸਾਰੇ punjab ਦੇ ਵਿੱਚ ਕਿਸਾਨੀ ਤੇ ਕਿਸਾਨੀ ਦੇ ਨਾਲ ਜਿਹੜੀਆਂ ਆਪਾਂ ਤੇ ਆਪਣੀ ਗਊਆਂ ਰੱਖਣ ਦਾ ਆਪਣਾ ਸ਼ੁਰੂ ਤੋਂ ਹੈਗਾ ਵੀ ਸਾਰੇ ਘਰਾਂ ਦੇ ਵਿੱਚ ਇੱਕ ਇੱਕ ਗਾਂ ਹੁੰਦੀ ਸੀਗੀ, ਲੇਕਿਨ ਹੁਣ ਜਿਹੜਾ ਇਹ ਜਿਹੜਾ ਕਿੱਤਾ ਹੈਗਾ ਇਹ ਬੜਾ ਮਿਹਨਤੀ ਕਿੱਤਾ ਵੀ ਸਵੇਰੇ ਚਾਰ ਵਜੇ ਉੱਠਣਾ ਤੇ ਬਾਰਾਂ ਵਿਦੇਸ਼ਾਂ ਤੇ ਜਾ ਕੇ ਵੀ ਸਾਨੂੰ ਇਹ ਨਹੀਂ ਹੈਗਾ ਵੀ ਉੱਥੇ ਪੇੜ ਲੱਗਿਆ ਤੇ ਸਾਨੂੰ ਉੱਥੇ ਜਾਂਦੇ ਡਾਲਰ ਮਿਲ ਜਾਣੇ ਆ। ਉੱਥੇ ਵੀ ਸਾਨੂੰ ਸਵੇਰੇ ਸਵੇਰੇ ਜਾ ਕੇ ਚਾਰ ਚਾਰ ਸ਼ਿਫਟਾਂ ਲਾ ਕੇ ਜਿਹੜਾ ਹੈਗਾ ਵੀ ਆਪਾਂ ਨੂੰ ਡਬਲ ਡਬਲ ਸ਼ਿਫਟ ਤੇ ਕੰਮ ਕਰਨਾ ਪੈਂਦਾ, ਸੋਲਾਂ ਸੋਲਾਂ ਘੰਟੇ ਜੇ ਕੰਮ ਕਰਦੇ ਆ ਤਾਂ ਹੀ ਡਾਲਰ ਗਿਰਦੇ ਨੇ। ਇੱਦਾਂ ਨਹੀਂ ਹੈਗਾ ਵੀ ਜਾਂਦੇ ਉੱਥੇ ਡਾਲਰ ਮਿਲ ਜਾਣਗੇ। ਜੇ ਅਸੀਂ ਚਾਹੁੰਦੇ ਆ ਵੀ ਸਾਨੂੰ ਆਪਣਾ punjab ਹੈ ਜਾਂ ਹਰਿਆਣਾ, ਜਿਹੜੇ ਵੀ ਆਪਣਾ ਪੂਰੇ ਭਾਰਤ ਦੇ ਵਿੱਚ ਅਗਰ ਬੰਦੇ ਇੰਨਾ ਕੀ ਕੰਮ ਉਰੇ ਵੀ ਕਰ ਲੈਣ ਵੀ ਅਗਰ ਉਹ ਸੋਲਾਂ ਸੋਲਾਂ ਘੰਟੇ ਕੰਮ ਕਰਦੇ ਨੇ ਤਾਂ ਡਾਲਰ ਆਪਣੇ punjab ਦੇ ਵਿੱਚ ਵੀ ਹੋ ਸਕਦੇ ਨੇ ਤੇ ਆਪਣੇ ਭਾਰਤ ਦੇ ਵਿੱਚ ਵੀ ਹੋ ਸਕਦੇ ਨੇ। ਸਾਨੂੰ ਜਿਹੜੀ ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਆਪਣਾ ਰੋਜ਼ਗਾਰ ਲੱਭਣ ਦੀ ਲੋੜ ਨਹੀਂ। ਜਿਹੜਾ ਇਹ ਕਿੱਤਾ ਸਵੇਰੇ ਕਰਦੇ ਨੇ ਉਹਦੇ ਨਾਲ ਇਹ ਪਲੱਸ ਇਨਕਮ ਹੋ ਜਾਏਗੀ। ਜਿਹੜੀ ਚੀਜ਼ ਦੀ ਸਾਨੂੰ ਇਨਕਮ ਜਨਰੇਟ ਨਹੀਂ ਹੋ ਰਹੀ, ਦੁੱਧ ਤੋਂ ਸਾਨੂੰ ਜਨਰੇਟ ਹੁੰਦੀ ਹੈ। ਅਸੀਂ ਚਾਹੁੰਦੇ ਹਾਂ ਵੀ ਜਿਹੜਾ ਗਊਮੂਤਰ ਹੈ ਤੇ ਗੋਬਰ ਹੈ ਉਹ ਤੋਂ ਵੀ ਇੱਕ ਕਿਸਾਨ ਨੂੰ ਇਨਕਮ ਜਿਹੜੀ ਹੈਗੀ ਉਹ ਜਨਰੇਟ ਹੋਵੇ। ਅਗਰ ਉਹਦੇ ਮਾਧਿਅਮ ਤੋਂ ਵੀ ਉਹਦੇ ਇਨਕਮ 'ਚ ਬੜਾਵਾ ਹੁੰਦਾ ਤੇ ਫਿਰ ਲੋਕ ਬਾਹਰ ਨੂੰ ਨਹੀਂ ਜਾਣਗੇ। ਤੇ ਉਹੀ ਹੈ ਆਪਣਾ ਕੋਈ ਵੀਹ ਗਾਵਾਂ ਦਾ ਫਾਰਮ ਖੋਲ੍ਹੇਗਾ, ਕੋਈ ਪੰਜਾਹ ਦਾ, ਕੋਈ ਸੌ ਦਾ, ਅਗਰ ਉਹ ਕਰਦਾ, ਉਹ ਫਿਰ ਜਿੰਨਾ ਵੱਡਾ ਫਾਰਮ ਹੋਏਗਾ ਉਨੀ ਵੱਡੀ ਉਹ ਮਸ਼ੀਨਰੀ ਦਾ ਉਪਯੋਗ ਕਰਕੇ ਇਹਨਾਂ ਚੀਜ਼ਾਂ ਦਾ ਨਿਰਮਾਣ ਕਰ ਸਕਦਾ ਤੇ ਮਾਰਕੀਟ ਦੇ ਵਿੱਚ ਸੇਲ ਕਰ ਸਕਦਾ। ਬਹੁਤ ਵੱਡੀ ਆਉਣ ਵਾਲੀ ਜਿਹੜੀ ਮਾਰਕੀਟ ਹੈ ਉਹ ਦੇਸੀ ਦੀ ਮਾਰਕੀਟ ਹੈ। ਆਪਾਂ ਦੇਖ ਸਕਦੇ ਹਾਂ ਇਸ ਸਮੇਂ ਦੇ ਵਿੱਚ ਜਿਹੜੀ ਹੈ ਗਾਂ ਦੇ ਦੁੱਧ ਦੀ ਜਿਹੜੀ ਹੈ ਡਿਮਾਂਡ ਉਹ ਬਹੁਤ ਵੱਧ ਰਹੀ ਹੈ। ਪਹਿਲਾਂ ਉਹੀ ਸਮੇਂ ਸੀਗਾ ਵੀ ਵੀਹ ਰੁਪਏ ਕਿਲੋ ਦੁੱਧ ਵਿਕਦਾ ਸੀ, ਅੱਜ ਉਹੀ ਦੁੱਧ ਜਿਹੜਾ ਹੈਗਾ ਅੱਸੀ ਰੁਪਏ ਕਿਲੋ ਦੇ ਵਿੱਚ ਵੀ ਲੋਕਾਂ ਨੂੰ ਨਹੀਂ ਮਿਲ ਰਿਹਾ। ਤੇ ਲੋਕਾਂ ਦੀ ਇਹੀ ਡਿਮਾਂਡ ਹੁੰਦੀ ਹੈ, ਜਿਹੜੇ ਵਧੀਆ ਮਤਲਬ ਕਿ ਜਿਹੜੇ ਦੇਸੀ ਬੰਦੇ ਨੇ ਜਾਂ ਜਿਹੜੇ ਆਪਣਾ ਸ਼ੁੱਧ ਵੈਸ਼ਨੋ ਭੋਜਨ ਕਰਨ ਵਾਲੇ, ਉਹ ਬੰਦੇ ਕਹਿੰਦੇ ਨੇ ਵੀ ਸਾਡੇ ਤੋਂ ਪੈਸਾ ਜਿੰਨਾ ਮਰਜ਼ੀ ਲੈ ਲਓ, ਲੇਕਿਨ ਸਾਨੂੰ ਜਿਹੜੀ ਹੈਗੀ ਆ ਉਹ ਪਿਓਰ ਚਾਹੀਦੀ ਹੈ। ਦੁੱਧ ਦੀ ਜਿਹੜੀ ਪੈਦਾਵਾਰ ਹੈ ਇਸ ਸਮੇਂ ਦੇਖੋ ਬਹੁਤ ਘੱਟ ਹੈ, ਲੇਕਿਨ ਜਿਹੜੀ ਖਪਤ ਹੈ ਉਹ ਬਹੁਤ ਜ਼ਿਆਦਾ ਹੈ। ਤੇ ਦੁਬਾਰਾ ਕਿਤੇ ਨਾ ਕਿਤੇ ਜਿੱਦਾਂ ਸਾਡੇ ਮਾਨਯ ਪ੍ਰਧਾਨ ਮੰਤਰੀ ਵੀ ਕਹਿੰਦੇ ਵੀ ਜਿਹੜਾ ਇਹ ਕਿੱਤਾ ਹੈਗਾ, ਇਹ ਕਿੱਤਾ ਕੋਈ ਛੋਟਾ ਨਹੀਂ ਹੈਗਾ, ਵੀ ਕਿਸਾਨੀ ਦਾ ਜਿਹੜਾ ਕਿੱਤਾ ਹੈ, ਜੇ ਕਿਸਾਨੀ ਕਰਦਾ ਉਹ ਤੋਂ ਬਾਅਦ ਜਿਹੜਾ ਉਹਦੇ ਕੋਲ ਸਮਾਂ ਬਚਦਾ, ਉਹ ਉਸ ਸਮੇਂ ਦੇ ਵਿੱਚ ਗਊਆਂ ਰੱਖਦੇ ਸੀਗੇ। ਗਊਆਂ ਦਾ ਫਿਰ ਦੁੱਧ ਹੈ, ਗੋਬਰ ਹੈ, ਗਊਮੂਤਰ ਹੈ, ਸਾਰਾ ਦਾ ਸਾਰਾ ਦੇਖੋ ਉਹ ਹੁਣ ਇਸ ਸਮੇਂ ਦੇ ਵਿੱਚ ਆਨਲਾਈਨ ਅਗਰ ਆਪਾਂ ਦੇਖਦੇ ਹਾਂ ਵੀ ਐਮਾਜ਼ੋਨ ਜਾਂ ਆਪਾਂ ਫਲਿੱਪਕਾਰਟ ਦੀ ਗੱਲ ਕਰਦੇ ਹਾਂ, ਤਾਂ ਆਹੀ ਲੱਕੜ ਜਿਹੜੀ ਹੈਗੀ ਹੈ ਉਹ ਵੀ ਚੰਗੇ ਪੈਸਿਆਂ ਦੇ ਵਿੱਚ ਵਿਕ ਰਹੀ ਹੈ। ਆਹੀ ਜਿਹੜਾ ਦੀਪਕ ਹੈਗਾ ਉਹ ਪੰਜ ਤੋਂ ਸੱਤ ਰੁਪਏ ਦੇ ਵਿੱਚ ਵਿਕ ਰਿਹਾ ਹੈ। ਤਾਂ ਇਸ ਸਮੇਂ ਦੇ ਵਿੱਚ ਦੇਖੋ ਇਹ ਤਿਉਹਾਰਾਂ ਦੇ ਦਿਨ ਨੇ ਤੇ ਬਗੈਰ ਤਿਉਹਾਰਾਂ ਤੋਂ ਵੀ ਇਹ ਜਿਹੜੀਆਂ ਚੀਜ਼ਾਂ ਦੀ ਡਿਮਾਂਡ ਹੈ ਮਾਰਕੀਟ ਦੇ ਵਿੱਚ ਰਹਿੰਦੀ ਹੈ। ਤੇ ਜਿਹੜੇ ਵੀ ਮਤਲਬ ਕਿ ਬੇਰੋਜ਼ਗਾਰ ਲੋਕ ਨੇ ਉਹ ਵੀ ਇੱਕ ਇਸ ਦਾ ਰੋਜ਼ਗਾਰ ਦਾ ਮਾਧਿਅਮ ਬਣ ਸਕਦਾ ਹੈ। ਮਿੱਟੀ ਦਾ ਜਿਹੜਾ ਆਪਾਂ ਗੱਲ ਕਰਦੇ ਹਾਂ, ਮਿੱਟੀ ਦੀ ਆਪਾਂ ਦੀਪਕ ਬਣਾਉਂਦੇ ਹਾਂ, ਉਹਦੇ ਵਿੱਚ ਵੀ ਸਾਨੂੰ ਵਧੀਆ ਕਿਸਮ ਦੀ ਜਿਹੜੀ ਮਿੱਟੀ ਹੈ ਉਹ ਲੈ ਕੇ ਆਉਣੀ ਪੈਂਦੀ ਹੈ।
ਜੀ ਬਿਲਕੁਲ, ਆਪਾਂ ਚੀਕਣੀ ਮਿੱਟੀ ਗੱਲ ਕਰਦੇ ਹਾਂ ਤਾਂ ਅੱਜ ਕੱਲ੍ਹ ਦੇ ਜਿੱਥੇ ਆਪਾਂ ਆਧੁਨਿਕ ਯੁੱਗ ਦੀ ਗੱਲ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਲੱਭਣ ਦੇ ਵਿੱਚ ਮੁਸ਼ਕਲ ਆਉਂਦੀ ਹੈ। ਤੇ ਤੁਸੀਂ ਬੇਸ਼ੱਕ ਆਪਾਂ ਇਸ ਵੇਲੇ ਗਊਸ਼ਾਲਾ ਦੇ ਵਿੱਚ ਖੜੇ ਹਾਂ ਔਰ ਤੁਹਾਡੇ ਵੱਲੋਂ ਇਹ ਜਿਹੜਾ ਉਪਰਾਲਾ ਹੈ ਇਹ ਫ੍ਰੀ ਦੇ ਵਿੱਚ ਕੀਤਾ ਜਾ ਰਿਹਾ ਹੈ ਨਾ, ਤੇ ਤੁਸੀਂ ਬੜਾ ਵਧੀਆ ਸਾਡਾ ਸਾਥ ਦੇ ਰਹੇ ਹੋ, ਕਿਉਂਕਿ ਨੌਜਵਾਨ ਪੀੜ੍ਹੀ ਸ਼ਾਇਦ ਸਾਡੀ ਇਸ ਵੀਡੀਓ ਨੂੰ ਦੇਖੇਗੀ, ਕਿਉਂਕਿ ਰੋਜ਼ਗਾਰ ਇਹ ਇਹਨਾਂ ਦੇ ਵੱਲੋਂ ਬੇਸ਼ੱਕ ਮੁਫਤ ਦੇ ਵਿੱਚ, ਕਿਉਂਕਿ ਗਊਸ਼ਾਲਾ ਦੇ ਵਿੱਚ ਖੜੇ ਹਾਂ ਔਰ ਹਿੰਦੂ ਧਰਮ ਦੇ ਰਿਲੇਟਿਡ ਇਹਨਾਂ ਦੇ ਵੱਲੋਂ ਦੀਪਾਵਲੀ ਤੇ ਇਹ ਚੀਜ਼ਾਂ ਸਾਰੀਆਂ ਨੇ ਮੁਫਤ ਦੇ ਵਿੱਚ ਦਿੱਤੀਆਂ ਜਾ ਰਹੀਆਂ ਨੇ। ਪਰ ਇਹਨਾਂ ਦੇ ਵੱਲੋਂ ਵੀ ਇਹੀ ਅਪੀਲ ਕੀਤੀ ਜਾ ਰਹੀ ਹੈ ਕਿ ਜੇਕਰ ਤੁਸੀਂ ਇਸ ਨੂੰ ਆਪਣੇ ਕਿੱਤੇ ਦੇ ਵਿੱਚ ਉਪਯੋਗ ਕਰਨਾ ਚਾਹੁੰਦੇ ਹੋ, ਇਸ ਨੂੰ ਆਪਣਾ ਰੋਜ਼ਗਾਰ ਬਣਾਉਣਾ ਚਾਹੁੰਦੇ ਹੋ, ਤਾਂ ਇਹ ਰੋਜ਼ਗਾਰ ਦੇ ਲਈ ਵੀ ਲਾਹੇਵੰਦ ਹੋ ਸਕਦਾ ਹੈ। ਜਿੱਦਾਂ ਇਹਨਾਂ ਨੇ ਦੱਸਿਆ ਕਿ ਚਾਲੀ ਤੋਂ ਪੰਜਾਹ ਹਜ਼ਾਰ ਦੀ ਇੱਕ ਮਸ਼ੀਨ ਹੁੰਦੀ ਹੈ। ਮਸ਼ੀਨ ਇਸ ਤਰ੍ਹਾਂ ਦੀ ਜਿਹੜੀ ਤੁਸੀਂ ਲੱਕੜ ਹੈ ਜਿਹੜੀ ਸਾਥੀ ਜੀ ਦੇ ਹੱਥ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹ ਲੱਕੜ ਜਿਹੜੀ ਹੈ ਇਹਦੀ ਕੀਮਤ ਮਾਰਕੀਟ ਦੇ ਵਿੱਚ ਪੰਜ ਤੋਂ ਸੱਤ ਰੁਪਏ ਕਿਲੋ ਇਹਦੀ ਵਿਕਰੀ ਹੁੰਦੀ ਹੈ ਔਰ ਇਹਦੀ ਜਿਹੜੀ ਕਾਸਟ ਜਿਹੜੀ ਬਣਤਰ ਦੇ ਵਿੱਚ ਕਾਸਟ ਆਉਂਦੀ ਹੈ ਉਹ ਢਾਈ ਤੋਂ ਤਿੰਨ ਰੁਪਏ ਦੀ ਰਹਿੰਦੀ ਹੈ। ਮਤਲਬ ਕਿਤੇ ਨਾ ਕਿਤੇ ਤੁਸੀਂ ਉਹ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਦੀ ਮਸ਼ੀਨ ਮਾਰਕੀਟ ਦੇ ਵਿੱਚ ਉਪਲਬਧ ਹੈ, ਉਹਨੂੰ ਲਗਾ ਕੇ ਤੁਸੀਂ ਮੁਨਾਫਾ ਜਿਹੜਾ ਹੈ ਉਹ ਕਮਾ ਸਕਦੇ ਹੋ। ਤੇ ਸਰ, ਜਿੱਦਾਂ ਆਪਾਂ ਗੱਲ ਕੀਤੀ ਕਿ ਮਾਨਨੀय ਪ੍ਰਧਾਨ ਮੰਤਰੀ ਦੇ ਵੱਲੋਂ ਆਤਮ ਨਿਰਭਰ ਬਣਾਉਣ ਦੀ ਭਾਰਤ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਦੇ ਨਾਲ ਕਿਤੇ ਨਾ ਕਿਤੇ ਫਰਕ ਪਏਗਾ, ਕਿਉਂਕਿ ਚਾਈਨੀਜ਼ ਚੀਜ਼ਾਂ ਜਿਹੜੀਆਂ ਨੇ ਇਸ diwali ਤੇ ਥੋੜ੍ਹੀਆਂ ਘੱਟ ਦੇਖਣ ਨੂੰ ਮਿਲੀਆਂ ਨੇ, ਲੋਕਾਂ ਦਾ ਵੀ ਰੁਝਾਨ ਥੋੜ੍ਹਾ ਘਟਿਆ ਹੈ, ਜਿੱਦਾਂ ਉਹਨਾਂ ਨੇ ਅਪੀਲ ਵੀ ਕੀਤੀ ਸੀ। ਇਹਨਾਂ ਚੀਜ਼ਾਂ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਡਿਮਾਂਡ ਵਧੇਗੀ?
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਆਪਾਂ ਉਰੇ ਗਊਸ਼ਾਲਾ ਦੇ ਵਿੱਚ ਆਏ ਹਾਂ ਤੇ ਪਿਛਲੇ ਅੱਠ ਤਰੀਕ ਤੋਂ ਸਾਡਾ ਜਿਹੜਾ ਵਿਤਰਨ ਕਾਰਜਕ੍ਰਮ ਹੈ ਉਹ ਚੱਲ ਰਿਹਾ ਹੈ ਤੇ ਇਸ ਸਮੇਂ ਦੇ ਵਿੱਚ ਵੀ ਬਹੁਤ ਲੋਕ ਨੇ ਜਿਹੜੇ ਇਹਦੀ ਡਿਮਾਂਡ ਕਰ ਰਹੇ ਨੇ। ਤਾਂ ਕਰੋਨਾ ਵਰਗੀ ਮਹਾਮਾਰੀ ਨੇ ਦੇਖੋ ਸਾਰੇ ਘਰਾਂ ਦਾ ਜਿਹੜਾ ਮਾਹੌਲ ਹੈ ਉਹ ਤਣਾਅਪੂਰਨ ਬਣਾਇਆ ਹੋਇਆ ਤੇ ਹਰ ਇਨਸਾਨ ਜਿਹੜਾ ਹੈ ਉਹ ਦੀਪਾਵਲੀ ਜਿਹੜੀ ਹੈ ਉਹ ਖੁਸ਼ੀਆਂ ਭਰੀ ਦੀਪਾਵਲੀ ਸਾਰੇ ਭਾਰਤ ਦੇ ਵਿੱਚ ਉਹਨਾਂ ਦੇ ਘਰਾਂ ਦਾ ਮਾਹੌਲ ਜਿਹੜਾ ਹੈ ਉਹ ਸ਼ਾਂਤਮਈ ਤੇ ਖੁਸ਼ਨੁਮਾ ਹੋਵੇ। ਇਸ ਚੀਜ਼ ਵਾਸਤੇ ਸਾਡਾ ਵੀ ਇੱਕ ਛੋਟਾ ਜਿਹਾ ਪ੍ਰਯਾਸ ਹੈ ਵੀ ਆਪਾਂ ਇੱਕ ਹਵਨ ਕਰਦੇ ਹਾਂ। ਸਾਡੀ ਪੂਜਾ ਪੱਧਤੀ ਦੇ ਵਿੱਚ ਹਵਨ ਦੀ ਜਿਹੜੀ ਬੜੀ ਮਹੱਤਵਤਾ ਹੈਗੀ ਹੈ ਤੇ ਜਿਹੜੇ ਇਹ ਦੀਪਕ ਬਣਾਏ ਆ ਉਹਨਾਂ ਦੇ ਵਿੱਚ ਹਵਨ ਸਮੱਗਰੀ ਦਾ ਮਿਸ਼ਰਣ ਹੈ ਤੇ ਕਿਤੇ ਨਾ ਕਿਤੇ ਇਹ ਜਿਹੜੀ ਚੀਜ਼ਾਂ ਦਾ ਡਿਮਾਂਡ ਜਿਹੜੀ ਹੈ ਉਹ ਬਹੁਤ ਜ਼ਿਆਦਾ ਵੱਧ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਇਹਨਾਂ ਚੀਜ਼ਾਂ ਦੀ ਡਿਮਾਂਡ ਹੈ ਤੇ ਇਹਨਾਂ ਦੇ ਜਿਹੜੇ ਮਤਲਬ ਕਿ ਅਗਰ ਆਪਾਂ ਕਿਸੇ ਦੇ ਰੋਜ਼ਗਾਰ ਦੀ ਗੱਲ ਕਰਦੇ ਹਾਂ ਵੀ ਅਸੀਂ ਤਾਂ ਗਊਸ਼ਾਲਾ ਦੇ ਵੱਲੋਂ ਇਹ ਨਿਸ਼ੁਲਕ ਵਿਤਰਨ ਕਰ ਰਹੇ ਹਾਂ, ਫ੍ਰੀ ਵੰਡ ਰਹੇ ਹਾਂ, ਤੇ ਜਿਹੜੇ ਲੋਕ ਇਹਨਾਂ ਨੂੰ ਬਣਾ ਕੇ ਸੇਲ ਕਰਨਾ ਚਾਹੁੰਦੇ ਆ ਉਹਨਾਂ ਦੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੀ ਮਾਰਕੀਟ ਹੋ ਸਕਦੀ ਹੈ। ਵੀ diwali ਵਰਗਾ ਤਿਉਹਾਰ ਹੈਗਾ, ਉਹ ਤੋਂ ਇਲਾਵਾ ਵੀ ਜਿਹੜੀਆਂ ਇਹਨਾਂ ਚੀਜ਼ਾਂ ਦੀਆਂ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਡਿਮਾਂਡ ਹੈ ਉਹ ਰਹਿਣ ਵਾਲੀ ਹੈ।
ਔਰ ਇਸ ਬਹੁਤ ਸਾਰੀਆਂ ਮੂਰਤੀਆਂ ਵੀ ਆਪਾਂ ਦੇਖੀਆਂ ਨੇ, ਗਣੇਸ਼ ਜੀ ਦੀ ਮੂਰਤੀ ਦੇਖੀ ਹੈ, ਹੋਰ ਵੀ ਵੱਖ-ਵੱਖ ਤਰ੍ਹਾਂ ਦੀਆਂ ਮੂਰਤੀਆਂ ਦੇਖੀਆਂ ਨੇ। ਔਰ ਕਿੱਦਾਂ ਲੱਗਦਾ ਹੈ ਕਿ ਜਦੋਂ ਮਿੱਟੀ ਤੋਂ ਤਿਆਰ ਹੁੰਦੀ ਹੈ ਇੱਕ ਮੂਰਤੀ, ਉਹਦੀ ਮਜ਼ਬੂਤੀ ਜ਼ਿਆਦਾ ਹੈ ਜਾਂ ਇਸ ਚੀਜ਼ ਦੀ ਮਜ਼ਬੂਤੀ ਵੀ ਉਨੀ ਬਰਕਰਾਰ ਰਹਿੰਦੀ ਹੈ?
ਇਹ ਜਿਹੜੀ ਅਸੀਂ ਦੇਖੋ ਸਾਡੇ ਦੀਪਾਵਲੀ ਦੇ ਤਿਉਹਾਰ ਦੇ ਵਿੱਚ ਜਿਹੜੀ ਹੈ ਮਾਤਾ ਲਕਸ਼ਮੀ ਜੀ ਦਾ ਜਿਹੜਾ ਪੂਜਨ ਹੈ ਉਹ ਸਭ ਤੋਂ ਮੇਨ ਹੁੰਦਾ ਤੇ ਜਿਹੜੀ ਗਊ ਮਾਤਾ ਦਾ ਗੋਬਰ ਹੈ ਉਹਦੇ 'ਚ ਲਕਸ਼ਮੀ ਜੀ ਦਾ ਵਾਸ ਹੁੰਦਾ, ਤਾਂ ਉਸ ਨੂੰ ਤਹਿਤ ਰੱਖਦੇ ਹੋਏ ਅਸੀਂ ਜਿਹੜਾ ਹੈ ਨਿਰਮਾਣ ਕੀਤਾ ਗਊ ਮਾਤਾ ਦੇ ਗੋਬਰ ਤੋਂ ਲਕਸ਼ਮੀ ਜੀ ਦਾ ਅਤੇ ਗਣਪਤੀ ਜੀ ਦਾ, ਤੇ ਜਿਹੜੇ ਆਪਣਾ ਪੂਜਾ ਵਿਧੀ ਵਿਧਾਨ ਨਾਲ ਉਹਦੇ 'ਚ ਆਪਾਂ ਸ਼ਾਮਿਲ ਕਰਨਾ ਇਹ ਮੂਰਤੀਆਂ ਨੂੰ। ਉਹ ਤੋਂ ਬਾਅਦ ਅਗਰ ਆਪਾਂ ਨੂੰ ਲੱਗਦਾ ਹੈ ਵੀ ਇਹਨਾਂ ਦਾ ਕਲਰ ਫੇਡ ਹੋ ਗਿਆ ਤੇ ਆਪਾਂ ਇਹਨਾਂ ਨੂੰ ਇੱਕ ਪਾਣੀ ਦੀ ਬਾਲਟੀ ਲੈਣੀ ਹੈ। ਇਹ ਨਹੀਂ ਕਿ ਸਾਨੂੰ ਬਹੁਤ ਜ਼ਿਆਦਾ ਦੂਰ ਜਾ ਕੇ ਕਿਸੇ ਆਪਾਂ ਨੂੰ ਨਦੀ ਦੇ ਵਿੱਚ ਇਹਦਾ ਵਿਸਰਜਨ ਕਰਨਾ ਪਏਗਾ, ਉਹ ਆਪਣੇ ਘਰ ਦੇ ਵਿੱਚ ਹੀ ਉਹਦਾ ਉਪਯੋਗ ਕਰ ਸਕਦੇ ਹਾਂ। ਪਾਣੀ ਦੀ ਬਾਲਟੀ ਦੇ ਵਿੱਚ ਇਹਨੂੰ ਛੱਡ ਦੇਣਾ, ਦੋ ਦਿਨ ਬਾਅਦ ਉਹ ਆਪਣੇ ਆਪ ਮੈਲਟ ਹੋ ਜਾਏਗੀ। ਉਹ ਤੋਂ ਬਾਅਦ ਉਹ ਇੰਨੀ ਵਧੀਆ ਖਾਦ ਦਾ ਰੂਪ ਲੈ ਲੇਗੀ ਵੀ ਆਪਣੇ ਘਰ ਦੇ ਆਂਗਣ ਦੇ ਵਿੱਚ ਕੋਈ ਪੇੜ ਹੈ, ਗਮਲੇ ਹੈ, ਕਿਆਰੀਆਂ ਹੈ, ਉਹਨਾਂ ਦੇ ਵਿੱਚ ਅਸੀਂ ਪਾ ਕੇ ਉਹਨਾਂ ਦਾ ਸਦਉਪਯੋਗ ਕਰ ਸਕਦੇ ਹਾਂ। ਤੇ ਜਿਹੜਾ ਮਜ਼ਬੂਤੀ ਦੀ ਗੱਲ ਹੈ ਵੀ ਸਾਡਾ ਜਿਹੜੀ ਇਹ ਬਣਾਈ ਹੈ ਵੀ ਇਹ ਚੀਜ਼ ਹੈ ਵੀ ਸਾਡਾ ਧਰਮ ਨਾਲ ਜੁੜੀ ਹੋਈ ਚੀਜ਼ ਹੈ, ਇਹਦਾ ਆਪਾਂ ਇੱਕ ਪੋਜ਼ੀਟਿਵ ਜਿਹੜੀ ਐਨਰਜੀ ਆ ਉਹਦਾ ਆਵਾਹਨ ਕਰਨਾ ਹੈ ਕਿ ਸਾਰੇ ਘਰਾਂ ਦੇ ਵਿੱਚ ਜਿਹੜਾ ਨੈਗੇਟਿਵ ਵਾਤਾਵਰਣ ਹੈ ਉਹ ਦੂਰ ਹੋਵੇ ਤੇ ਜਿਹੜੀ ਪੋਜ਼ੀਟਿਵ ਐਨਰਜੀ ਹੈ ਉਹਦਾ ਵਾਸ ਹੋਵੇ।
ਜੀ ਬਿਲਕੁਲ ਜੀ। ਦਰਸ਼ਕੋ, ਭਾਰਤ ਜਿਹੜਾ ਹੈ ਵੱਖ-ਵੱਖ ਧਰਮਾਂ ਦਾ ਦੇਸ਼ ਹੈ ਔਰ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਇਹੀ ਇਸ ਚੀਜ਼ ਦੀ ਖੂਬਸੂਰਤੀ ਹੈ। ਔਰ ਹਿੰਦੂ ਧਰਮ ਦੇ ਵਿੱਚ ਜਿੱਦਾਂ ਇਹਨਾਂ ਨੇ ਗੱਲ ਕੀਤੀ ਕਿ ਗਊ ਦੇ ਗੋਬਰ ਦੀ, ਤਾਂ ਉਹਨੂੰ ਜਿਹੜਾ ਹੈ ਪਵਿੱਤਰ ਮੰਨਿਆ ਜਾਂਦਾ ਹੈ, ਇਸੇ ਆਧਾਰਿਤ ਜਿਹੜਾ ਇਹਨਾਂ ਦੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ। ਪਰ ਇਸ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਜਿਹੜੇ ਰੋਜ਼ਗਾਰ ਦਾ, ਜਿੱਦਾਂ ਇਹਨਾਂ ਨੇ ਵੀ ਗੱਲ ਕੀਤੀ ਸਾਡੇ ਸਾਥੀ ਨੇ ਕਿ ਰੋਜ਼ਗਾਰ ਦੇ ਪ੍ਰਤੀ ਵੀ ਇਸ ਨੂੰ ਜੇਕਰ punjab ਦਾ ਕਿਸਾਨ ਜਾਂ punjab ਦੀ ਨੌਜਵਾਨ ਪੀੜ੍ਹੀ ਇਸ ਨੂੰ ਦੇਖੇ ਤਾਂ ਬਹੁਤ ਹੀ ਲਾਹੇਵੰਦ ਹੋ ਸਕਦਾ ਹੈ। ਜੀ ਹਾਂ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਨੇ। ਇਹ ਤਸਵੀਰਾਂ ਤੁਸੀਂ ਪਹਿਲਾਂ ਮਿੱਟੀ ਦੀਆਂ ਮੂਰਤੀਆਂ ਜਿਹੜੀਆਂ ਨੇ ਵੱਖ-ਵੱਖ ਕਿਸਮ ਦੀਆਂ ਦੇਖੀਆਂ ਹੋਣਗੀਆਂ, ਪਰ ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਤੁਹਾਡੇ ਸਾਹਮਣੇ ਨੇ ਬੱਚੇ ਪੇਂਟਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਔਰ ਇਹ ਜਿੱਥੇ ਸਾਡੇ ਦੇਸ਼ ਦੇ ਵਿੱਚ ਸਾਡੇ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਨੇ, ਉਹਨਾਂ ਦੇ ਵੱਲੋਂ ਭਾਰਤ ਨਿਰਭਰ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ, ਬਿਲਕੁਲ ਇਸੇ ਤਰੀਕੇ ਦੇ ਨਾਲ ਆ ਨੌਜਵਾਨ ਜਿਹੜੇ ਨੇ ਵੱਖ-ਵੱਖ ਤਰੀਕੇ ਦੇ ਨਾਲ ਜਿਹੜਾ ਹੈ ਰੋਜ਼ਗਾਰ ਨੂੰ ਪ੍ਰਫੁੱਲਿਤ ਕਰਨ ਦੇ ਲਈ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਨੇ ਜਿਹੜੀਆਂ ਗੋਬਰ ਤੋਂ ਤਿਆਰ ਕੀਤੀਆਂ ਜਾ ਰਹੀਆਂ ਨੇ, ਵੱਖ-ਵੱਖ ਤਰ੍ਹਾਂ ਦੀਆਂ ਤਸਵੀਰਾਂ ਨੇ। ਤਸਵੀਰਾਂ ਦੇ ਵਿੱਚ ਦੀਪਾਵਲੀ ਤੇ ਜਿਹੜੇ ਦੀਏ ਬਲਦੇ ਨੇ, ਉਹ ਵੀ ਗੋਬਰ ਤੋਂ ਤਿਆਰ ਹੋ ਰਹੇ ਨੇ ਔਰ ਜਿਹੜੀਆਂ ਗਣੇਸ਼ ਜੀ ਦੀਆਂ ਮੂਰਤੀਆਂ, ਹੋਰ ਵੀ ਕਈ ਪ੍ਰਕਾਰ ਦੀਆਂ ਜਿਹੜੀਆਂ ਮੂਰਤੀਆਂ ਨੇ ਉਹ ਤਿਆਰ ਹੁੰਦੀਆਂ ਨੇ। ਔਰ ਦੇਖ ਸਕਦੇ ਹੋ ਕਿ ਬੜੇ ਹੀ ਮਿਹਨਤ ਦੇ ਨਾਲ ਜਿਹੜੇ ਬੱਚੇ ਲੱਗੇ ਹੋਏ ਨੇ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ, ਇਹ ਗੋਬਰ ਤੋਂ ਤਿਆਰ ਕੀਤੀਆਂ ਹੋਈਆਂ ਤਸਵੀਰਾਂ ਨੇ। ਔਰ ਜਿੱਥੇ ਅੱਜ ਪੰਜਾਬ ਦੇ ਵਿੱਚ ਜਿਹੜਾ ਨੌਜਵਾਨ ਹੈ, ਨੌਜਵਾਨ ਵਿਦੇਸ਼ਾਂ ਦੀ ਧਰਤੀ ਦੇ ਵੱਲ ਰੁਖ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ, ਕਿਤੇ ਨਾ ਕਿਤੇ ਚਾਹਤ ਰੋਜ਼ਗਾਰ ਦੀ ਹੈ, ਰੋਜ਼ਗਾਰ ਦੇ ਭਾਲ ਦੇ ਲਈ ਵਿਦੇਸ਼ਾਂ ਦੇ ਵੱਲ ਜਾਂਦਾ ਹੈ। ਪਰ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਇਸ ਤਰ੍ਹਾਂ ਦਾ ਸੰਦੇਸ਼ ਦਿੰਦੇ ਨੇ ਕਿ ਪੰਜਾਬ ਦੇ ਵਿੱਚ ਰਹਿ ਕੇ ਵੀ ਬਹੁਤ ਸਾਰੇ ਜਿਹੜੇ ਕੰਮ ਨੇ ਉਹ ਕੀਤੇ ਜਾ ਸਕਦੇ ਨੇ ਔਰ ਇਹ ਵੀ ਇੱਕ ਚੰਗਾ ਆਮਦਨ ਦਾ ਸਰੋਤ ਬਣ ਸਕਦਾ ਹੈ, ਕਿਉਂਕਿ ਗੋਬਰ ਦੇ ਨਾਲ ਲੱਕੜੀ ਵੀ ਤਿਆਰ ਹੋ ਰਹੀ ਹੈ ਜਿਹੜੀ ਆਪਾਂ ਸੰਸਕਾਰ ਵੇਲੇ ਵਰਤੋਂ ਕਰ ਸਕਦੇ ਹਾਂ, ਜਾਂ ਫਿਰ ਲੱਕੜੀ, ਕਿਉਂਕਿ ਜਿਹੜਾ ਗੋਬਰ ਹੈ ਜਲਨ ਪਦਾਰਥ ਮੰਨਿਆ ਜਾਂਦਾ ਹੈ। ਬਹੁਤ ਸਾਰੇ ਪਿੰਡਾਂ ਦੇ ਵਿੱਚ ਹਜੇ ਵੀ ਕਈ ਲੋਕ ਪਾਥੀਆਂ ਦੀ ਜਿਹੜੀ ਵਰਤੋਂ ਕਰਦੇ ਆ। ਸਾਡੀਆਂ ਮਾਤਾਵਾਂ ਭੈਣਾਂ ਜਿਹੜੀਆਂ ਪਾਥੀ ਪੱਥਦੀਆਂ ਨੇ, ਉਹਨਾਂ ਨੂੰ ਬਾਹਰ ਚੁੱਲ੍ਹਿਆਂ ਦੇ ਵਿੱਚ ਯੂਜ਼ ਕੀਤਾ ਜਾਂਦਾ ਸੀਗਾ। ਬਿਲਕੁਲ ਇਸੇ ਤਰੀਕੇ ਦੇ ਨਾਲ ਹੁਣ ਗੋਬਰ ਤੋਂ ਲੱਕੜ ਵੀ ਤਿਆਰ ਕੀਤੀ ਜਾ ਰਹੀ ਹੈ ਔਰ ਲੱਕੜ ਦੇ ਨਾਲ ਨਾਲ ਇਸ ਤਰ੍ਹਾਂ ਦੀਆਂ ਮੂਰਤੀਆਂ ਬਣਾ ਕੇ ਇਸ ਨੂੰ ਚੰਗਾ ਜਿਹੜਾ ਰੋਜ਼ਗਾਰ ਦਾ ਸਰੋਤ ਹੈ ਉਹ ਦਿੱਤਾ ਜਾ ਸਕਦਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਪਾ ਰਹੇ ਹੋ। ਕੈਮਰਾ ਪਰਸਨ ਸੰਦੀਪ ਸਿੰਘ ਦੇ ਨਾਲ ਮੈਂ ਅਮਨ ਚੰਡ, Hamdard Tv, Chandigarh.